ਜਦੋਂ ਆਵਾਜ਼ ਆਈ ਸਾਂ ਸਾਂ ਦੀ ਤੇ ਅਸੀਂ ਆਖਿਆ ਕੁਛ ਡਿੱਗਣ ਡਿਆ, ਕਿਤੇ ਪਤਾ ਨਹੀਂ ਲੱਗਾ ਜੀ ਕਿੱਧਰੋਂ ਕੀ ਵੱਜਣਾ, ਕੀ ਚੁੱਕ ਕੇ ਅਸੀਂ ਅੰਦਰ ਭੱਜੇ। ਫਿਰ ਜਦੋਂ ਅੰਦਰ ਚਲ ਗਏ, ਫਿਰ ਅੰਦਰ ਕੋਠੇ ਤੇ ਆਵਾਜ਼ ਆਈ ਆ ਖੜਾਕ ਦੀ। ਪਹਿਲਾਂ ਤੇ ਵੱਜੇ ਬੀਟੇ ਜੇ ਵੱਜੇ ਲੱਕ ਤੇ।
ਭਾਰਤ ਪਾਕਿਸਤਾਨ ਦੇ ਵਿੱਚ ਜਿਹੜੇ ਤਣਾਅਪੂਰਵਕ ਹਾਲਾਤ ਬਣੇ ਤਾਂ ਰਾਤ ਜਿਹੜੀ ਹੈ ਪੂਰੀ ਜਿਹੜੀ ਹੈ ਗੋਲਾਬਾਰੀ ਹੁੰਦੀ ਹੈ, ਤਾਂ ਉਸ ਤੋਂ ਬਾਅਦ ਬਾਬਾ ਬਕਾਲਾ ਹਲਕੇ ਦੇ ਵਿੱਚ ਜਿਹੜਾ ਹੈ ਤਣਾਅਪੂਰਵਕ ਹਾਲਾਤ ਜਿਹੜੇ ਉਸ ਟਾਈਮ ਤੇ ਬਣ ਜਾਂਦੇ, ਜਦੋਂ 1:40 ਤੇ ਲਗਾਤਾਰ ਜਿਹੜੇ ਚਾਰ ਜਿਹੜੇ ਗੋਲਿਆਂ ਦੀ ਆਵਾਜ਼ ਆਉਂਦੀ ਹੈ ਤਾਂ ਲੋਕ ਜਿਹੜੇ ਨੇ ਸਹਿਮ ਦੇ ਮਾਹੌਲ ਦੇ ਵਿੱਚ ਲੋਕ ਜਿਹੜੇ ਨੇ ਘਰਾਂ ਤੋਂ ਬਾਹਰ ਨਿਕਲ ਜਾਂਦੇ ਨੇ। ਤਾਂ ਬਿਲਕੁਲ ਜਿਹੜੇ ਆ ਉਹ ਗੋਲਿਆਂ ਦੀ ਆਵਾਜ਼ ਜਿਹੜੀ ਆਉਂਦੀ ਹੈ, ਬਿਲਕੁਲ ਸੱਚਮੁੱਚ ਹੀ ਜਿਹੜਾ ਹੈ ਇੱਕ ਮਿਜ਼ਾਈਲ ਜਿਹੜੀ ਹੈ, ਗੋਲਾ ਬੰਬਰਾਮ ਦੀ ਜਿਹੜੀ ਚੀਜ਼ ਹੈ ਉਹ ਡਿੱਗਦੀ ਆਣ ਕੇ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਬਿਲਕੁਲ ਆਣ ਕੇ ਜਿਹੜੀ ਹੈ ਉਹ ਖਿਲਚੀਆਂ ਤੋਂ ਜਿਹੜਾ 3 ਕਿਲੋਮੀਟਰ ਦੀ ਦੂਰੀ ਤੇ ਪਿੰਡ ਜੱਲੂਪੁਰ ਖੈੜੇ ਦੇ ਡੇਰਿਆਂ ਦੇ ਵਿੱਚ ਜਦੋਂ ਆਣ ਕੇ ਡਿੱਗਦੀ ਹੈ ਤੇ ਖੇਤਾਂ ਦੇ ਵਿੱਚ, ਲੋਕਾਂ ਦੇ ਘਰਾਂ ਦੇ ਵਿੱਚ ਵੀ ਆਣ ਕੇ ਜਦੋਂ ਉਹ ਚੀਜ਼ ਡਿੱਗਦੀ ਹੈ ਤੇ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਬਣ ਜਾਂਦਾ। ਸਾਡੇ ਵਿੱਚ ਘਰ ਦੇ ਲੋਕ ਜਿਹੜੇ ਉਹ ਮੌਜੂਦ ਨੇ, ਜਿਨ੍ਹਾਂ ਨੇ ਬਿਲਕੁਲ ਇਹ ਵਾਕਿਆ ਦੇਖਿਆ ਤੇ ਜਿਨ੍ਹਾਂ ਦੇ ਘਰ ਦੇ ਵਿੱਚ ਆਣ ਕੇ ਇਹ ਚੀਜ਼ ਜਿਹੜੀ ਹੈ ਡਿੱਗਦੀ ਹੈ। ਤਾਂ ਉਸ ਟਾਈਮ ਤੇ ਜਦੋਂ ਘਰ ਦੇ ਵਿੱਚ ਆਣ ਕੇ ਚੀਜ਼ ਡਿੱਗਦੀ, ਤੁਸੀਂ ਸੁੱਤੇ ਪਏ ਸੀਗੇ, ਕਿਵੇਂ ਪਤਾ ਲੱਗਦਾ ਹੈ?
ਜਦੋਂ ਅਸੀਂ ਤੇ ਵੈਸੇ ਬੱਤੀ ਨਹੀਂ ਲਵਾਉਂਦੀ, ਲਾਈਟ ਨਹੀਂ, ਤੇ ਨਿਆਣਾ ਨਿੱਕਾ ਜਿਹਾ ਮੱਛਰ ਦੇ ਕਰਕੇ ਰੋਣ ਡਿਆ ਸੀ। ਵੈਸੇ ਜਾ ਜਦੋਂ ਆਵਾਜ਼ ਆਈ ਸਾਂ ਸਾਂ ਦੀ ਤੇ ਅਸੀਂ ਆਖਿਆ ਕੁਛ ਡਿੱਗਣ ਡਿਆ, ਤੇ ਚੁੱਕੀ ਤੇ ਪਤਾ ਨਹੀਂ ਲੱਗਾ ਜੀ ਕਿੱਧਰੋਂ ਕੀ ਵੱਜਣਾ, ਕੀ ਚੁੱਕ ਕੇ ਅਸੀਂ ਅੰਦਰ ਭੱਜੇ। ਫਿਰ ਜਦੋਂ ਅੰਦਰ ਚਲ ਗਏ, ਫਿਰ ਅੰਦਰ ਕੋਠੇ ਤੇ ਆਵਾਜ਼ ਆਈ ਆ ਖੜਾਕ ਦੀ। ਪਹਿਲਾਂ ਤੇ ਵੱਜੇ ਬੀਟੇ ਜੇ ਵੱਜੇ ਲੱਕ ਤੇ, ਤੇ ਇਸ ਕਰਕੇ ਸਾਂ ਸਾਂ ਵੱਜਣ ਡਿਆ ਵੀ ਹਨੇਰੀ ਆਉਣ ਲੱਗੀ ਬਹੁਤ ਜ਼ਿਆਦਾ, ਇਸ ਤਰ੍ਹਾਂ ਪਤਾ ਨਹੀਂ ਲੱਗਦਾ ਕੀ ਬਣ ਜਾਣਾ, ਅੱਗ ਹੀ ਅੱਗ ਨਿਕਲੀ ਪਿੱਛੋਂ। ਤੇ ਅਸੀਂ ਤੇ ਭੈਣ ਹੋਣੀ ਤੇ ਅੰਦਰ ਸੁੱਤੇ, ਇਹਨਾਂ ਨੂੰ ਫਿਰ ਮੁੜ ਕੇ ਫੋਨ ਕੀਤਾ, ਇਹਨਾਂ ਦੇ ਵੇਖਿਆ ਵੇਖਿਆ ਤੇ ਉਹ ਦੂਜੇ ਭਾਜੀ ਹੋਣੀ ਸਾਡੇ ਸਾਹਮਣੇ ਘਰ ਵਾਲੇ ਉਹਨਾਂ ਨੂੰ।
ਆਸ-ਪਾਸ ਕਿੰਨੇ ਘਰ ਸੀ ਲੋਕਾਂ ਦੇ?
ਆਪਣੇ ਆਹੀ ਸਾਹਮਣੇ ਬਾਹਰ, ਬਾਕੀ ਸਭ ਅੰਦਰ ਹੀ ਸੁੱਤੇ। 10 ਛੇ ਸੱਤ ਅੱਠ ਘਰ ਹੈਗੇ ਆਪਣੇ।
ਨੁਕਸਾਨ ਤਾਂ ਨਹੀਂ ਹੋਇਆ ਕਿਸੇ ਦਾ?
ਨਹੀਂ, ਕਿਸੇ ਦਾ ਨਹੀਂ ਇੰਨਾ। ਅਸੀਂ ਆਪ ਨਾਲ ਹੀ ਘਰ ਸਾਡਾ।
ਇਹ ਜਿਹੜੀ ਆਉਂਦੀ ਹੈ ਮਿਜ਼ਾਈਲ ਆਉਂਦੀ, ਕਿੱਧਰੋਂ ਆਉਂਦੀ ਹੈ?
ਇੱਥੋਂ ਇਸ ਤਰ੍ਹਾਂ ਪਤਾ ਨਹੀਂ ਲੱਗਾ ਤੇ ਇੱਕਦਮ ਹੀ ਸਮਝ ਨਹੀਂ ਆਈ ਕੀ ਬਣਿਆ, ਕਿ ਇੱਕਦਮ ਜਿਵੇਂ ਦਿਲ ਨੂੰ ਘਬਰਾਹਟ ਪੈ ਜਾਂਦੀ ਆ।
ਉਸ ਤੋਂ ਬਾਅਦ ਤੁਸੀਂ ਆਸ-ਪਾਸ ਦੇ ਘਰਾਂ ਦੇ ਲੋਕ ਜਿਹੜੇ ਇਕੱਠੇ ਹੋ ਜਾਂਦੇ ਆ?
ਹਾਂਜੀ, ਸਭ ਸਾਰਾ ਘਰ ਘਰ ਡੇਰਾ ਸਾਰਾ ਇਕੱਠਾ ਹੀ ਹੋ ਜਾਂਦਾ।
ਫਿਰ ਕਿਸੇ ਨੂੰ ਇਨਫੋਰਮੇਸ਼ਨ ਕਰਦੇ ਹੋ ਤੁਸੀਂ, ਕਿਸੇ ਨੂੰ ਦੱਸਦੇ ਹੋ?
ਨਹੀਂ ਭਾਜੀ ਨੇ ਪੁਲਿਸ ਨੂੰ ਫੋਨ ਕੀਤਾ ਸੀ, ਫਿਰ ਭਾਜੀ ਹੁਣੀ ਸਵੇਰੇ ਫਿਰ ਆਏ ਉਦੋਂ 4 ਕੁ ਦਾ ਟਾਈਮ ਜਦੋਂ ਭਾਜੀ ਹੁਣੀ ਆ ਗਏ। ਹਾਂਜੀ।
ਕੀ ਲੱਗਦਾ ਕਿ ਅਜਿਹੇ ਹਾਲਾਤਾਂ ਦੇ ਵਿੱਚ ਜਿਹੜਾ ਪੂਰਾ ਜਿਹੜਾ ਤਣਾਅਪੂਰਵਕ ਹਾਲਾਤ ਜਿਹੜੇ ਬਣੇ ਹੋਏ ਤੇ ਸਹਿਮ ਦਾ ਜਿਹੜਾ ਮਾਹੌਲ ਬਣਿਆ ਹੈ?
ਉਹ ਤੇ ਸਹਿਮ ਤਾਂ ਹੈ ਹੀ ਆ ਕਿ ਖਤਰਾ ਹੀ ਆ, ਕੀ ਕਰ ਸਕਦੇ ਹੁਣ। ਆਪਣਾ ਬਚਾਅ ਵਾਸਤੇ ਭੱਜਣਾ, ਕਦੇ ਕੋਈ ਕਹਿੰਦਾ ਇੱਧਰ ਭੱਜੋ, ਕੋਈ ਇੱਧਰ ਭੱਜੋ, ਕਿੱਧਰ ਭੱਜਾਂਗੇ ਆਪਾਂ?
ਆਪਾਂ ਬਿਲਕੁਲ ਜਿਹੜਾ ਸਰਹੱਦ ਤੋਂ ਜਿਹੜਾ 50-60 ਕਿਲੋਮੀਟਰ ਤੇ ਬੈਠੇ ਹਾਂ, ਕੀ ਲੱਗਦਾ ਕਿ ਲੋਕਾਂ ਵੱਲੋਂ ਜਿਹੜਾ ਸਰਹੱਦ ਤੇ ਬੈਠਣਾ ਬੜਾ ਖਤਰੇ ਤੋਂ ਜਿਹੜਾ ਖਾਲੀ ਨਹੀਂ ਹੈਗਾ? ਕੀ ਲੱਗਦਾ ਕਿ ਪੰਜਾਬ ਦੇ ਵਿੱਚ ਜਿਹੜਾ ਲਗਾਤਾਰ ਜਿਹੜੇ ਗੋਲੇਬਾਰ ਜਿਹੜੇ ਹੋ ਰਹੇ ਨੇ?
ਖਤਰਾ ਹੀ ਹੈ ਭਾਜੀ, ਖਤਰਾ ਹੀ ਆ ਕਿ ਉਹ ਆਪਣੇ ਵਰਗੇ ਸਾਰੇ ਵਿਚਾਰੇ ਜਿਹੜੇ ਜਾਨਾਂ ਦੇ ਬਚਾਉਣ, ਜਾਨ ਬਚਾਉਣ ਦੇ ਬਾਰੇ ਭੱਜੇ ਫਿਰਦੇ ਕਿਤੇ ਨਾ ਕਿਤੇ।
ਕਿਸੇ ਦਾ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਇਹ ਬਚਾਅ ਹੀ ਨੁਕਸਾਨ ਤੋਂ।
ਜੀ ਬਿਲਕੁਲ, ਤਸਵੀਰਾਂ ਜਿਹੜੀਆਂ ਤੁਸੀਂ ਦੇਖ ਸਕਦੇ ਹੋ ਕਿ ਅਮੇਜ਼ਿੰਗ ਟੀਵੀ ਤੇ ਅਸੀਂ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ। ਤੁਸੀਂ ਦੇਖੋ ਕਿ ਕਿਵੇਂ ਜਿਹੜੇ ਟੁਕੜੇ ਜਿਹੜੇ ਡਿੱਗੇ ਹੋਏ ਨੇ, ਇੱਕ ਬੈਟਰੀ ਜਿਹੜੀ ਹੈ ਉਹ ਵੀ ਡਿੱਗੀ ਹੋਈ ਹੈ ਤੇ ਪੰਜਾਬ ਪੁਲਿਸ ਜਿਹੜੀ ਹੈ ਉਸ ਨੇ ਪੂਰਾ ਜਿਹੜਾ ਸੁਰੱਖਿਆ ਬਣਾ ਕੇ ਰੱਖੀ ਹੈ, ਲੋਕਾਂ ਨੂੰ ਜਿਹੜਾ ਇਸ ਚੀਜ਼ ਤੋਂ ਜਿਹੜੀ ਹੈ ਦੂਰੀ ਬਣਾ ਕੇ ਰੱਖੀ ਹੈ ਕਿ ਲੋਕਾਂ ਨੂੰ ਬਾਰ-ਬਾਰ ਇਸ ਚੀਜ਼ ਤੋਂ ਸੁਚੇਤ ਕਰ ਰਹੇ ਨੇ ਕਿ ਇੱਕ ਬੰਬਨਾਮਾ ਜਿਹੜੀ ਚੀਜ਼ ਡਿੱਗੀ ਹੈ, ਇਸ ਤੋਂ ਜਿਹੜੀ ਹੈ ਦੂਰੀ ਬਣਾ ਕੇ ਰੱਖੋ। ਤੁਸੀਂ ਲਗਾਤਾਰ ਤਸਵੀਰਾਂ ਜਿਹੜੀਆਂ ਦੇਖ ਸਕਦੇ ਹੋ। ਤਾਂ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਜੇਕਰ ਜ਼ੂਮ ਕਰਕੇ ਦਿਖਾਇਆ ਜਾਵੇ ਤਾਂ ਲੋਕਾਂ ਦੇ ਵਿੱਚ ਜਿਹੜਾ ਸਹਿਮ ਦਾ ਮਾਹੌਲ ਜਿਹੜਾ ਕਿਵੇਂ ਦਾ ਬਣਿਆ ਹੋਇਆ ਹੈ, ਲੋਕ ਜਿਹੜੇ ਨੇ ਪੂਰੇ ਸਹਿਮੇ ਹੋਏ ਨੇ। ਲੋਕਾਂ ਦੇ ਵਿੱਚ ਜਿਹੜਾ ਹੈ ਪੂਰਾ ਸਹਿਮ ਜਿਹੜਾ ਡਰ ਹੈ ਉਹ ਫੈਲ ਗਿਆ ਹੈ।
ਤਾਂ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਸਕਦੇ ਹੋ, ਲਗਾਤਾਰ ਪਿੰਡ ਦੇ ਲੋਕ ਜਿਹੜੇ ਇਕੱਠੇ ਹੋ ਗਏ ਨੇ। ਤਾਂ ਲੋਕਾਂ ਦਾ ਇਹ ਕਹਿਣਾ ਹੈ ਕਿ ਜੇਕਰ ਅਸੀਂ ਦੱਸ ਸਕਦੇ ਡਾਇਰੈਕਸ਼ਨ ਜਿਹੜੀ ਹੈ ਉਹ ਨਾ ਤਾਂ ਡਾਇਰੈਕਸ਼ਨ ਇਸ ਤਰੀਕੇ ਪਤਾ ਲੱਗਦੀ ਹੈ ਕਿ ਪਾਕਿਸਤਾਨ ਵਾਲੀ ਸਾਈਡ ਤੋਂ ਆਈ ਹੈ ਤੇ ਨਾ ਪਤਾ ਲੱਗ ਰਿਹਾ ਹੈ ਕਿ ਜਲੰਧਰ ਵਾਲੀ ਸਾਈਡ ਤੋਂ ਆਈ ਹੈ। ਲੋਕ ਜਿਹੜੇ ਨੇ ਉਹਨਾਂ ਨੂੰ ਤਕਰੀਬਨ ਦੇ ਤਕਰੀਬਨ ਟੁਕੜੇ ਦਿਖਦੇ ਨੇ, ਤਾਂ ਅੱਗ ਜਿਹੜੀ ਹੈ ਉਹ ਲਗਾਤਾਰ ਜਿਹੜੀ ਹੈ ਲਾਟਾਂ ਜਿਹੜੀਆਂ ਦਿਖਦੀਆਂ ਨੇ। ਤਾਂ ਲੋਕਾਂ ਦਾ ਇਹ ਕਹਿਣਾ ਕਿ ਅਸੀਂ ਬਾਹਰ ਸੁੱਤੇ ਸੀਗੇ ਘਰਾਂ ਦੇ ਵਿੱਚੋਂ। ਘਰਾਂ ਦੇ ਵਿੱਚੋਂ ਜਿਹੜਾ ਬਾਹਰ ਸੌਣ ਦਾ ਕਾਰਨ ਹੈ ਕਿ ਕਿਉਂਕਿ ਜਿਹੜੀ ਲਾਈਟ ਹੈ ਉਹ ਚਲੇ ਜਾਂਦੀ ਹੈ। ਤਾਂ ਲੋਕਾਂ ਦਾ ਇਹ ਕਹਿਣਾ ਕਿ ਇਨਵੇਟਰ ਵੀ ਜਿਹੜੇ ਡੈੱਡ ਹੋ ਜਾਂਦੇ ਨੇ, ਅਸੀਂ ਘਰਾਂ 'ਚੋਂ ਬਾਹਰ ਸੌਂਦੇ ਹਾਂ। ਤਾਂ ਅਜਿਹਾ ਨਾ ਹੁੰਦਾ ਕਿ ਜੇਕਰ ਟੁਕੜੇ ਜਿਹੜੇ ਆ ਸਾਡੇ ਵਿਹੜੇ ਦੇ ਵਿੱਚ ਆਣ ਕੇ ਡਿੱਗਦੇ, ਕਿਤੇ ਨਾ ਕਿਤੇ ਸਾਡੇ ਉੱਤੇ ਆਣ ਕੇ ਡਿੱਗੇ ਤੇ ਕਿਤੇ ਜਿਹੜੀ ਘਟਨਾ ਜਿਹੜੀ ਹੈ ਅੰਜਾਮ ਜਿਹੜਾ ਉਹ ਵੱਡਾ ਜਿਹੜਾ ਹੋ ਸਕਦਾ ਸੀਗਾ। ਤੇ ਘਰਾਂ ਦੇ ਜਿਹੜੇ ਜੀ ਜਿਹੜੇ ਆ ਮੰਜਿਆਂ ਦੇ ਉੱਪਰ ਜਿਹੜੇ ਲਗਾਤਾਰ ਜਿਵੇਂ ਚਾਰ ਪੰਜ ਮੰਜੇ ਜਿਹੜੇ ਰੱਖੇ ਹੁੰਦੇ ਨੇ, ਘਰਾਂ ਦੇ ਜੀ ਜਿਹੜੇ ਸੁੱਤੇ ਹੁੰਦੇ ਨੇ, ਤੇ ਅਜਿਹੀ ਜਿਹੜੀ ਘਟਨਾ ਜਿਹੜੀ ਹੈ ਉਹ ਵੀ ਹੋ ਸਕਦੀ। ਪਰਮਾਤਮਾ ਨੇ ਜਿਹੜਾ ਹੱਥ ਦੇ ਕੇ ਰੱਖਿਆ। ਕੈਮਰਾ ਪਰਸਨ ਦੇ ਨਾਲ ਵਿਸ਼ਵਜੀਤ ਸਿੰਘ।